ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 88726 10778 ਜੀ। ਅੱਜ ਦੀ ਵੀਡੀਓ ਪਿੰਡ ਨਾਰ ਖੋਟੇ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ, ਨੇੜੇ ਮੋਗਾ ਸ਼ਹਿਰ ਵੀ ਰਹਿ ਜਾਂਦਾ ਜੀ ਤੇ ਸਿੰਘਾਂ ਵਾਲਾ ਤਾਂ ਬਿਲਕੁਲ ਨਾਲ ਆ ਜੀ। ਅੱਜ ਦੀ ਵੀਡੀਓ 'ਚ ਇੱਕ ਸੂਆ ਸਵਾਇਆ ਨਾਗਾ ਤੇ ਇੱਕ ਤੋਕੜ ਆ ਜੀ। ਮੇਰੀ ਸਪੈਸ਼ਲ ਬੇਨਤੀ ਰਹੂਗੀ ਕਿ ਕੋਈ ਵੀ ਸੱਜਣ ਦੋ ਟਾਈਮ, ਚਾਰ ਟਾਈਮ ਚਵਾਈ ਕਰ ਸਕਦਾ ਹੁੰਦਾ ਜੀ।
ਮੁੱਲ ਦਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਸੁਖਵੀਰ ਸਿੰਘ ਜੀ, ਪਿੰਡ ਨਾਲ ਖੋਟੇ, ਜ਼ਿਲ੍ਹਾ ਮੋਗਾ ਜੀ।
ਤਹਿਸੀਲ ਤੇ ਜ਼ਿਲ੍ਹਾ ਬਾਈ?
ਮੋਗਾ ਜੀ।
ਮੋਗਾ ਜੀ, ਠੀਕ ਹੈ ਜੀ।
ਹਾਂਜੀ।
ਮੋਬਾਈਲ ਨੰਬਰ ਜੀ?
9841828413 ਬਾਈ।
ਦੋ ਨਾਗ ਆ ਜੀ?
ਹਾਂਜੀ, ਦੋ ਵੀਰੇ।
ਇੱਕ ਨੰਬਰ ਤੋਂ ਸ਼ੁਰੂ ਕਰਦੇ ਆ, ਸੂਆ ਕਿੰਨਵਾਂ ਜੀ ਦਾ?
ਤੀਜਾ ਸੂਆ ਸੂਈ ਵੀਰੇ।
ਕਦੋਂ ਸੂਈ ਹੈ ਜੀ?
ਹੋ ਗਏ ਵੀਰੇ ਅੱਜ 10 ਦਿਨ, 10ਵਾਂ ਦਿਨ ਅੱਜ।
ਬੱਚਾ ਕੀ ਹੈ ਜੀ?
ਕੱਟੀ ਆ ਮਗਰ ਵੀਰੇ।
ਕੱਟੀ ਨੀਲੀ ਰਾਵੀ ਦੀ ਹੈਗੀ ਹਨਾ ਬਾਈ, ਨਿਸ਼ਾਨੀਆਂ ਪੂਰੀਆਂ ਕਰਦੀ ਆ।
ਹਾਂਜੀ ਹਾਂਜੀ ਹਾਂਜੀ।
ਜੇਰ ਦੀ ਸਾਫ ਆ ਜੀ?
ਜਮਾ ਓਕੇ ਵੀਰੇ।
ਕਿੰਨਾ ਦੁੱਧ ਚਵਾ ਦਾਂਗੇ?
ਦੁੱਧ 12 ਕਿਲੋ ਦੀ ਗਾਰੰਟੀ ਆ ਬਈ, ਆਪਾਂ 11 ਦੱਸਾਂਗੇ ਅਗਲੇ ਨੂੰ, ਭਲਾ ਆਪਣੇ ਘਰੇ ਦੋ ਡੰਗ ਤਿੰਨ ਡੰਗ ਚੋਲੇ।
ਤਸੱਲੀ ਕਰਕੇ ਲੈ ਜੇ।
ਪੂਰੀ ਤਸੱਲੀ ਕਰਕੇ ਜਾਵੇ ਬਈ।
ਥਣਾ ਦੀ ਭਾਰ ਪਿੱਛੇ ਦੀ?
ਮੈਂ ਨਾ ਪੂਰੀ ਗਾਰੰਟੀ ਬਈ।
ਠੰਡੀ ਸੀਲ?
ਪੂਰੀ ਬਈ, ਜਮਾ ਪੈਰ ਨਹੀਂ ਪੜਦੀ ਜਦੋਂ ਚੋਣ ਲੱਗ ਜਾ।
ਤੋੜ ਕੇ ਦਿਖਾ ਦੀ ਵੀਰੇ। ਸੂਆ ਕਿੰਨਾ ਮੈਂ ਦੱਸਿਆ ਸੀ ਵੀਰੇ?
ਤੀਜਾ ਬਈ, ਤੀਜਾ।
ਤੀਜਾ ਜੀ, ਠੀਕ ਆ। ਸੂਆ ਤੀਜਾ ਸੂਈ ਹੈ ਜੀ, 10 ਦਿਨ ਸਮਾਂ ਹੋ ਗਿਆ ਸੂਈ ਨੂੰ, ਬੱਚਾ ਮਗਰ ਚੰਗੀ ਕੱਟੀ ਹੈ ਜੀ। ਹਾਲਾਂਕਿ ਕੋਈ ਰਿਕਾਰਡ ਤਾਂ ਹੈ ਨਹੀਂ, ਪਰ ਬਾਡੀ ਸਟਰਕਚਰ ਸੋਹਣਾ ਬੱਚੇ ਦਾ, ਆਪ ਵੀ ਚੰਗੀ ਆ, ਵਜਨ ਵਜੂਦ ਵਾਲੀ ਆ। ਦੁੱਧ ਬਾਈ ਦੱਸਦਾ ਕਿ ਅੱਜ 12 ਕਿਲੋ ਹੋਊਗਾ, ਤੁਸੀਂ 11 ਮੰਨ ਕੇ ਆ ਜਾਓ। ਦੋ ਟਾਈਮ, ਚਾਰ ਟਾਈਮ, 6 ਟਾਈਮ ਕੋਈ ਵੀ ਚਵਾਈ ਕਰ ਸਕਦਾ ਜੀ। ਤੁਹਾਨੂੰ ਪਤਾ ਵੀਰੇ ਮੱਝ ਅੱਜ ਕੱਲ ਥੋੜੀ ਜਿਹੀ ਮੁਸ਼ਕਲ ਮਿਲਦੀ ਆ, ਉਹ ਵੀ ਸਾਫ ਸੁਥਰੀ। ਤੁਹਾਡੇ ਵਾਸਤੇ ਸਾਫ ਸੁਥਰੀ ਮੱਝ ਲੈ ਕੇ ਆਏ ਆ ਤੇ ਦੁੱਧ ਵੀ ਵੀਰੇ 10 ਦਿਨਾਂ ਦੀ ਸੂਈ ਥੱਲੇ 11 12 ਕਿਲੋ ਬਹੁਤ ਹੁੰਦਾ। ਅੱਗੇ ਸੇਵਾ ਦੇ ਸਿਰ ਤੇ ਆ, ਜਿਹੜਾ ਬਾਈ ਦੇ ਘਰੇ ਨੈਟ ਤਿਆਰ ਆ, ਉਹ ਬਾਈ ਦੇ ਘਰੇ ਤੁਸੀਂ ਮਿਲਕਿੰਗ ਕਰ ਸਕਦੇ ਹੋ ਜੀ। ਬਾਕੀ ਚੰਗੀ ਆ ਵੈੜ, ਸੋਹਣਾ ਮੋਟਾ ਥਣ ਲੱਗਿਆ ਵਾ, ਕੱਲਾ ਕੱਲਾ ਨਿਖੜਮਾ ਹੱਥੀ ਚਵਾਈ ਵਾਲਾ, ਫੋੜ ਸ਼ਾਂਖ ਭੋਰਾ ਵੀ ਨੀ ਜੀ। ਬਾਕੀ ਨਿੱਗਰ ਆ ਵੀਰੇ, ਵਜਨ ਵਾਲੀ ਆ। ਇਹਦੀ ਜਾਇਜ਼ ਜੀ ਡਿਮਾਂਡ ਜਿਹੜੇ ਲੈਣੇ ਹੀ ਆ ਵੀਰੇ, ਉਹੀ ਦੱਸਿਓ ਜੀ, ਯੈਸ ਨੋ ਜੀ।
ਬਈ ਮੁੱਲ ਕਰਨ ਨੂੰ ਭਲਾ ਆਪਾਂ ਇੱਕ 15 ਕਰ ਲਏ, ਇੱਕ 20 ਕਰ ਲਏ, ਇੱਕ 10 ਦੀ ਦੇਣੀ ਆ ਵਿੱਚੋਂ।
ਇੱਕ 10 ਦੀ। 12 ਕਿਲੋ
ਹਾਂ, ਇੱਕ 10 500 ਛੋੜ ਹੀ ਕਰਨੀ ਬਸ।
ਫਿਕਸ ਰੇਟ ਹੀ ਆ, ਜਾਇਜ਼ ਆ ਵੀਰੇ।
ਫਿਕਸ ਰੇਟ ਆ ਬਈ, ਜਮਾ ਜਾਇਜ਼।
ਮੱਝ ਤੁਹਾਨੂੰ ਪਤਾ ਬਈ ਬਾਹਲੀ ਨਹੀਂ ਤਾਂ ਤੋਕੜੀ 70 75 ਹਜ਼ਾਰ ਦੀ ਹੁੰਦੀ ਆ, ਇਹ ਸੱਜਰ ਆ ਤੇ ਨਾਲ ਬੱਚਾ ਵੀ ਕੱਟੀ ਮਿਲ ਜਾਣੀ।
ਹਾਂਜੀ ਹਾਂਜੀ ਬਈ, ਜਮਾ ਜਾਇਜ਼ ਰੇਟ ਆ ਬਈ, ਧਾਰ ਧੂਰ ਦੀ ਫੁੱਲ ਪੋਲੀ ਆ।
ਠੀਕ ਆ ਵੀਰੇ।
ਹਾਂਜੀ
ਤੇ ਜਿਹੜੀ ਵੀਰੇ ਆਪਣੀ ਵੈੜ ਆ, ਇਹ ਸੂਆ ਕਿੰਨਵਾਂ ਸੂਈ ਹੈ ਜੀ?
ਹਾਂਜੀ। ਇਹ ਦੂਜਾ ਸੂਆ ਸੂਈ ਆ ਵੀਰੇ।
ਕਦੋਂ ਸੂਈ ਹੈ ਜੀ?
ਇਹਨੂੰ ਵੀਰੇ ਸੂਈ ਨੂੰ ਹੋ ਗਏ ਹੋਣਗੇ 2 ਮਹੀਨੇ ਹੋ ਗਏ ਹੋਣਗੇ ਤਕਰੀਬਨ ਸੂਈ ਨੂੰ, ਤੇ 20 ਦਿਨ ਹੋ ਗਏ ਟੀਕਾ ਭਰਾਏ ਨੂੰ ਇਹਦੇ ਆਪਣਾ।
ਇਹ ਆਈ ਹੋਈ ਨੂੰ ਖਾਲੀ ਦੇਣੀ ਆ?
ਹਾਂਜੀ, ਆਪਾਂ ਖਾਲੀ ਮੰਨ ਕੇ ਦੇਵਾਂਗੇ ਬਈ।
ਕਿੰਨਾ ਦੁੱਧ ਆ ਜੀ?
ਦੁੱਧ ਦੇ ਥੱਲੇ ਬਈ ਹੈਗਾ 9 ਕਿਲੋ, 8-9 ਕਿਲੋ ਦੁੱਧ।
8-9 ਕਿਲੋ ਜੋਕ ਕੇ ਲੈ ਜੇ।
ਹਾਂਜੀ, ਜਮਾ ਪੂਰੀ ਗਾਰੰਟੀ ਬਈ।
ਥਣਾਂ ਦੀ ਗਾਰੰਟੀ ਆ? ਦੁੱਧ ਵੀ ਸੰਘਣਾ ਹੋਊ ਵੀਰੇ ਮੱਝਾਂ ਵਰਗਾ।
ਹਾਂ ਹਾਂ ਬਈ, ਹਾਂ ਬਈ ਜਮਾ।
ਤੋੜ ਕੇ ਦਿਖਾ ਦੀ ਵੀਰੇ। ਦੁੱਧ ਵੀ ਕਰਮ ਵਾਲੀ ਦਾ ਸੰਘਣਾ ਹੋਊਗਾ ਮੱਝਾਂ ਵਰਗਾ ਜੀ।
ਨੈਟ ਠੀਕ ਆ, 8 ਤੋਂ 9 ਕਿਲੋ ਨੈਟ ਦੁੱਧ ਤਿਆਰ ਆ ਜੀ।
ਧਾਰ ਬਹੁਤ ਪੋਲੀ ਬਈ।
20 ਦਿਨ ਹੋ ਗਏ ਬਾਈ ਦੱਸਦਾ ਕਿ AI ਹੋਈ ਨੂੰ, ਪਰ ਆਪਾਂ ਦੇਣੀ ਖਾਲੀ ਮੰਨ ਕੇ ਆ ਜੀ। ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ। ਬਾਕੀ ਅੰਗ ਕ੍ਰੋਸ ਆ ਜਾਂਦਾ ਵੀਰ, ਫੈਟ ਚੰਗੀ ਆਊਗੀ ਦੁੱਧ।
ਪੰਜ ਫੈਂਟ ਆਉਂਦੀ ਬਈ ਪੂਰੀ।
ਠੀਕ ਆ, ਇਹਦੀ 5 ਫੈਟ ਆਉਂਦੀ ਆ, 5 ਫੈਟ ਵਾਲਾ ਦੁੱਧ ਤਾਂ ਤੁਹਾਨੂੰ ਪਤਾ ਹੀ ਆ ਵੀਰੇ ਸੰਘਣਾ ਹੀ ਹੁੰਦਾ ਗਾ। ਤੇ ਇਹਦਾ ਕਿੱਡਾ ਕੁ ਭਾਅ ਵੀਰੇ?
ਬਈ ਇਹਦੀ ਯੈਸ ਨੋ ਉਹਦੀ 32,000 ਦੀ ਦੇਣੀ ਆਪਾਂ।
32,000 ਦੀ।
ਹਾਂਜੀ।
ਠੀਕ ਆ, ਯੈਸ ਨੋ ਬਾਈ ਕਹਿੰਦਾ 32,000 ਦੀ। ਬਾਕੀ ਵੀਰੇ ਚੰਗੀ ਆਪਾਂ ਖਾਲੀ ਵੱਛੀ ਲੈਣ ਜਾਵਾਂਗੇ, ਉਹ ਵੀ ਤੁਹਾਨੂੰ ਪਤਾ ਕਿੰਨੀ ਕੀਮਤ ਦੀ ਆਉਂਦੀ ਆ। ਇਹ ਤੁਹਾਨੂੰ ਖਰਚੇ ਜੋਗਾ ਦੁੱਧ ਵੀ ਮਿਲੀ ਜਾਣਾ।
ਸੀਲ ਆ ਬਈ ਪੂਰੀ।
ਠੀਕ ਆ, ਕੋਈ ਵੀ ਨਗ ਬਾਕੀ ਕਿਸੇ ਨੂੰ ਪਸੰਦ ਆਊਗਾ ਜੀ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ।
ਅਜੇ ਮਾਰਦਾ।
ਧੰਨਵਾਦ।